ਦੇਖੋ, ਪਹਿਲੀ ਗੱਲ ਤਾਂ ਮੈਂ ਦੱਸਾਂ ਤੁਹਾਨੂੰ, ਇਹ ਸਾਰੀ ਮਿਲੀ ਭੁਗਤ ਦੀ ਗੇਮ ਹੋ ਰਹੀ ਹੈ। ਇਹ ਫਰੈਂਡਲੀ ਮੈਚ ਖੇਡਿਆ ਜਾ ਰਿਹਾ ਹੈ ਆਮ ਆਦਮੀ ਪਾਰਟੀ ਤੇ ਬੀਜੇਪੀ। ਜਦੋਂ ਬੀਜੇਪੀ ਨੇ ਕੈਂਪ ਲਾਉਣੇ ਸ਼ੁਰੂ ਕੀਤੇ ਤੇ ਆਲ ਆਫ ਸਡਨ ਜਿਹੜਾ ਆਮ ਆਦਮੀ ਪਾਰਟੀ ਨੇ ਉੱਥੇ ਆਪਣੇ ਵਰਕਰ ਭੇਜ, ਪੁਲਿਸ ਬਲ ਭੇਜ, ਇਹਨਾਂ ਦੇ ਕੈਂਪ ਕੈਂਸਲ ਕਰਾ, ਉਹਦਾ ਇਹ ਕੀ ਪ੍ਰਭਾਵ ਪਾਉਣਾ ਚਾਹੁੰਦੇ ਸੀ? ਸ਼ੋਅ ਕਰਨਾ ਚਾਹੁੰਦੇ ਸੀ, ਲੋਕਾਂ ਨੂੰ ਦਿਖਾਉਣਾ ਵੀ ਬੀਜੇਪੀ ਕਹਿ ਰਹੀ ਹੈ ਜੀ ਦੇਖੋ ਅਸੀਂ ਤਾਂ ਸੈਂਟਰ ਦੀਆਂ ਸਕੀਮਸ ਨੇ ਉਹ ਪਿੰਡ-ਪਿੰਡ ਦੇ ਵਿੱਚ ਜਾਗਰੂਕ ਕੈਂਪ ਲਾ ਰਹੇ ਹਾਂ, ਉਹਨਾਂ ਬਾਰੇ ਲੋਕਾਂ ਨੂੰ ਦੱਸ ਰਹੇ ਹਾਂ, ਪਰ ਆਮ ਆਦਮੀ ਪਾਰਟੀ ਪੁਲਿਸ ਬਲ ਤੇ ਸਾਨੂੰ ਕੰਮ ਨਹੀਂ ਕਰਨ ਦੇਣਾ ਚਾਹੁੰਦੀ। ਇਹਦਾ ਜਿਹੜਾ ਭਾਂਡਾ ਇਹਨਾਂ ਦੀ ਮਿਲੀ ਭੁਗਤ ਦਾ ਭੰਨਿਆ, ਉਹ ਡਾਕਟਰ ਗਾਂਧੀ ਨੇ ਭੰਨਿਆ। ਉਹਨਾਂ ਨੇ, ਕਿਉਂਕਿ ਡਾਕਟਰ ਗਾਂਧੀ ਦਾ ਕੋਈ ਵੀ ਬਿਆਨ ਹੈ, ਲੋਕ ਪੰਜਾਬ ਦੇ ਉਹਨੂੰ ਸੀਰੀਅਸ ਲੈਂਦੇ ਨੇ। ਉਹਨਾਂ ਨੇ ਕਿਹਾ ਕਿ ਇਹ ਕਿਤੇ ਮਿਲੀ ਭੁਗਤ ਤਾਂ ਨਹੀਂ, ਲੋਕਾਂ ਨੂੰ ਇਹਦਾ ਵਿਚਾਰਨਾ ਚਾਹੀਦਾ, ਲੋਕਾਂ ਨੂੰ ਦੇਖਣਾ ਚਾਹੀਦਾ। ਕਾਂਗਰਸ ਵੱਲੋਂ ਵਿਰੋਧ ਹੋਇਆ, ਕਾਂਗਰਸ ਨੇ ਪੰਜਾਬ ਦੇ ਵਿੱਚ ਫੈਲਾ ਦਿੱਤਾ ਵੀ ਹਾਂ ਇਹ ਮਿਲੀ ਭੁਗਤ ਕਰ ਰਹੇ ਹੈ। ਤੇ ਇਹਨਾਂ ਦੀ ਮਿਲੀ ਭੁਗਤ ਜਿਹੜੀ ਜੱਗ ਜ਼ਾਹਰ ਹੁੰਦੀ ਹੈ, ਉਹਦਾ ਰੀਜ਼ਨ ਵੀ ਮੈਂ ਦੱਸ ਦਿੰਦਾ। ਦੇਖੋ, ਕੇਜਰੀਵਾਲ ਸਾਹਿਬ ਪਹਿਲਾਂ ਇੰਡੀਆ ਅਲਾਇੰਸ ਦੇ ਨਾਲ ਸੀਗੇ ਲੋਕ ਸਭਾ ਇਲੈਕਸ਼ਨ ਦੇ ਵਿੱਚ, ਆਲ ਆਫ ਸਡਨ ਇਹ ਬਾਹਰ ਆ ਗਏ। ਬਾਹਰ ਆ ਕੇ ਇਹਨਾਂ ਨੇ ਹੁਣ ਬਿਆਨ ਦੇ ਦਿੱਤਾ ਵੀ ਅਸੀਂ ਬਿਹਾਰ 'ਚ, ਗੁਜਰਾਤ 'ਚ ਜਾਂ ਹੋਰ ਕਿਤੇ ਵੀ ਇਲੈਕਸ਼ਨ ਹੋਣੀ ਆ, ਉੱਥੇ ਸਾਰਾ ਇੰਡੀਆ ਅਲਾਇੰਸ ਇਕੱਠਾ, ਇੱਕ ਆਮ ਆਦਮੀ ਪਾਰਟੀ ਉਹਨਾਂ ਦੇ ਨਾਲ ਨਹੀਂ ਹੈਗੀ। ਉਹਦਾ ਕਾਰਨ ਕੀ ਹੈ? ਉਹ ਇਹਨਾਂ ਦਾ ਸਮਝੌਤਾ ਹੋਇਆ ਜਿਹੜਾ ਦਿੱਲੀ ਇਹਨਾਂ ਦੇ ਪਰਚੇ ਚੱਲ ਰਹੇ ਹੈ ਤੇ ਉਹਦੇ ਵਿੱਚ ਇਹਨਾਂ ਨੂੰ ਰਿਲੀਫ ਦਵਾਈ ਹੈ ਸੈਂਟਰ ਸਰਕਾਰ ਨੇ। ਤੇ ਉਹਦਾ ਵੀ ਉਦਾਹਰਣ ਮੈਂ ਦੱਸਦਾ, ਸਤਿੰਦਰ ਜੈਨ ਜੀ ਤੇ ਪਰਚੇ ਕੈਂਸਲ ਕੀਤੇ ਗਏ ਆ, ਜਿਹੜੇ ਉਹਨਾਂ ਤੇ ਕੇਸ ਸੀਗੇ ਉਹ ਕੈਂਸਲ ਕੀਤੇ ਗਏ, ਤੁਹਾਨੂੰ ਪਤਾ ਹੋਏਗਾ, ਸਾਰੇ ਮੀਡੀਆ ਦੇ ਵਿੱਚ ਖਬਰ ਹੈ। ਸੋ ਜਦੋਂ ਇਹ ਪ੍ਰੈਸ਼ਰ ਚ ਆਏ ਤੇ ਇਹਨਾਂ ਨੂੰ ਐਂ ਲੱਗਾ ਵੀ ਇਹ ਤਾਂ ਸਾਨੂੰ ਬੈਕਫਾਇਰ ਕਰ ਗਿਆ ਆਮ ਆਦਮੀ ਪਾਰਟੀ ਨੂੰ, ਵੀ ਜਿਹੜਾ ਅਸੀਂ ਇੱਕ ਡਰਾਮਾ ਕਰਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਸੀ, ਕਾਂਗਰਸ ਨੇ ਉਹਦਾ ਭਾਂਡਾ ਭੰਨਤਾ, ਉਹਨੂੰ ਨੰਗਾ ਕਰਤਾ ਲੋਕਾਂ ਦੇ ਵਿੱਚ ਵੀ ਇਹ ਮਿਲੀ ਭੁਗਤ ਹੈ ਜੀ। ਵੇਖੋ, ਜੇ ਇਹ ਇਸੇ ਗੱਲ ਤੇ ਹੀ ਆਮ ਆਦਮੀ ਪਾਰਟੀ ਕਹਿੰਦੀ ਵੀ ਇਹ ਬੀਜੇਪੀ ਜਿਹੜੀ ਵੋਟ ਚੋਰੀ ਕਰਦੀ ਹੈ, ਤਾਂ ਉਹ ਕਾਂਗਰਸ ਦੇ ਨਾਲ, ਇੰਡੀਆ ਅਲਾਇੰਸ ਦੇ ਨਾਲ ਖੜ ਕੇ ਕਰਦੀ ਗੱਲ। ਹਰਿਆਣਾ ਦੇ ਵਿੱਚ ਇਹ ਵੱਖਰੀ ਇਲੈਕਸ਼ਨ ਲੜੇ ਕਾਂਗਰਸ ਨੂੰ ਹਰਾਉਣ ਲਈ, ਗੁਜਰਾਤ 'ਚ ਵੱਖਰੀ ਇਲੈਕਸ਼ਨ ਲੜੇ ਕਾਂਗਰਸ ਨੂੰ ਹਰਾਉਣ ਲਈ, ਬਿਹਾਰ ਦੇ ਵਿੱਚ ਹੁਣ ਇਹ ਵੱਖਰੀ ਇਲੈਕਸ਼ਨ ਲੜ ਰਹੇ ਨੇ ਬੀਜੇਪੀ ਦੇ ਇਸ਼ਾਰੇ ਤੇ ਕਾਂਗਰਸ ਨੂੰ ਹਰਾਉਣ ਲਈ। ਸੋ ਇਹ ਲੋਕ ਜਿਹੜੇ ਨੇ, ਇਹ A ਤੇ B team ਹੈ। ਹੁਣ ਜਿਹੜੀ B team ਹੈ, ਉਹ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਫਲਾਪ ਹੋ ਚੁੱਕੀ ਹੈ, ਬੁਰੀ ਤਰ੍ਹਾਂ ਪਿੱਟ ਚੁੱਕੀ ਹੈ। ਇਹ ਹੁਣ ਕੀ ਚਾਹ ਰਹੇ ਹੈ ਵੀ ਕਿਸੇ ਤਰ੍ਹਾਂ ਕੋਈ ਡਰਾਮਾ ਕਰਕੇ ਬੀਜੇਪੀ ਨੂੰ ਪ੍ਰਮੋਟ ਕੀਤਾ ਜਾਏ, ਲੋਕਾਂ ਦੇ ਦਿਲਾਂ 'ਚ ਸਿੰਪਥੀ ਪਾਈ ਜਾਏ ਵੀ ਦੇਖੋ ਜੀ ਬੀਜੇਪੀ ਕੰਮ ਕਰਨਾ ਚਾਹੁੰਦੀ ਹੈ, ਸੈਂਟਰ ਦੀਆਂ ਸਕੀਮਜ਼ ਲੋਕਾਂ ਨੂੰ ਜਿਹੜਾ ਆ ਕੇ ਦੱਸਣਾ ਚਾਹੁੰਦੀ ਹੈ। ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਬੀਜੇਪੀ ਦੀ ਪੰਜਾਬ ਦੀ ਲੀਡਰਸ਼ਿਪ ਤੋਂ ਵੀ ਤੁਸੀਂ ਪਿਛਲੇ 2014 ਤੋਂ ਲੈ ਕੇ ਅੱਜ 2025 ਹੋ ਗਿਆ, 11 ਸਾਲ ਹੋ ਗਏ ਬੀਜੇਪੀ ਦੀ ਸਰਕਾਰ ਬਣੀ ਕੇਂਦਰ ਦੇ ਵਿੱਚ। ਤੁਸੀਂ ਪਿਛਲੇ 11 ਸਾਲਾਂ ਦੇ ਵਿੱਚ ਕਿੰਨੇ ਕੁ ਜਿਹੜੇ ਸੈਂਟਰ ਦੀਆਂ ਸਕੀਮਾਂ ਨੇ ਉਹ ਲੋਕਾਂ ਤੱਕ ਪਹੁੰਚਾਈਆਂ ਨੇ? ਚਾਹੇ ਉਹ ਕੱਚੇ ਮਕਾਨਾਂ ਦੀਆਂ ਛੱਤਾਂ ਪੈਣੀਆਂ ਹੋਣ, ਚਾਹੇ ਹੈਲਥ ਕਾਰਡ ਦੀਆਂ ਸਕੀਮਾਂ ਹੋਣ, ਚਾਹੇ ਜਿਹੜਾ ਸਵੈ ਰੁਜ਼ਗਾਰ ਦੇ ਜਿਹੜੇ ਕਹਿੰਦੇ ਸੀ ਅਸੀਂ ਲੋਨ ਦੇਵਾਂਗੇ ਜਾਂ ਸਬਸਿਡੀਆਂ ਦੇਵਾਂਗੇ, ਇਸ ਤਰ੍ਹਾਂ ਦੀਆਂ ਜਿਹੜੀਆਂ ਸਕੀਮਾਂ ਨੇ, ਤੁਸੀਂ ਮੈਨੂੰ ਦੱਸੋ ਵੀ ਕਿਹੜੀ ਸਕੀਮ, ਇੱਕ ਪਿੰਡ ਗਿਣਾ ਦੇਣ ਮੈਨੂੰ ਕੋਈ ਪਟਿਆਲੇ ਦਾ ਲੀਡਰ ਬੀਜੇਪੀ ਦਾ ਆਏ, ਮੇਰੇ ਨਾਲ ਬਹਿਸ ਕਰੇ, ਉਹ ਦੱਸੇ ਵੀ ਅਸੀਂ ਇੱਕ ਪਿੰਡ ਦੇ ਵਿੱਚ, ਸਨੌਰ ਦਾ ਪਿੰਡ ਹੀ ਗਿਣਾ ਦੇਣ ਵੀ ਅਸੀਂ ਸਨੌਰ ਦੇ ਆਹ ਫਲਾਣੇ ਪਿੰਡ ਦੇ ਵਿੱਚ ਅਸੀਂ ਇੰਨੇ ਜਿਹੜੇ ਲਾਭਪਾਤਰੀ ਨੇ ਉਹਨਾਂ ਨੂੰ ਸੈਂਟਰ ਦੀਆਂ ਸਕੀਮਾਂ ਦੇ ਲਾਭ ਦਵਾਏ ਨੇ, ਤੇ ਅਸੀਂ ਕਹਿ ਦਾਂਗੇ ਠੀਕ ਹੈ, ਤੁਸੀਂ ਕੰਮ ਕਰ ਰਹੇ ਹੋ। 2 ਦਿਨ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਕੈਂਪ ਲਾਉਣੇ ਤੇ ਆਮ ਆਦਮੀ ਪਾਰਟੀ ਵੱਲੋਂ ਉਹਦਾ ਵਿਰੋਧ ਕਰ ਦੇਣਾ ਜਾਂ ਪੁਲਿਸ ਬਲ ਦੇ ਨਾਲ ਉਹਨੂੰ ਚੁਕਾ ਦੇਣਾ, ਇਹ ਡਰਾਮਾ ਹੈ। ਇਹ ਲੋਕਾਂ ਦੇ ਨੂੰ ਇੱਕ ਗੁੰਮਰਾਹ ਕਰਨ ਦਾ, ਪੰਜਾਬ ਦੇ ਜਿਹੜੇ ਭੋਲੇ ਭਾਲੇ ਪਿੰਡਾਂ ਦੇ ਲੋਕ ਨੇ ਉਹਨਾਂ ਨੂੰ ਗੁੰਮਰਾਹ ਕਰਨ ਦਾ ਹੈ। ਤੇ ਹਾਂ, ਕਿਸੇ ਹੱਦ ਤੱਕ ਇਹ ਵੀ ਹੋ ਸਕਦਾ, ਜਿਵੇਂ ਵੋਟ ਚੋਰੀ ਇਹਨਾਂ ਨੇ ਪੂਰੇ ਦੇਸ਼ 'ਚ ਕੀਤੀ ਹੈ, ਵੋਟਾਂ ਦੇ ਨਾਲ ਇਹਨਾਂ ਨੇ ਫਰਾਡ ਕੀਤਾ, ਕਈਆਂ ਦੀਆਂ ਜਿੰਦੇ ਲੋਕਾਂ ਦੀਆਂ ਕੱਟਤੀਆਂ, ਜਿਵੇਂ ਬਿਹਾਰ 'ਚੋਂ ਲੋਕ ਆ ਕੇ ਸਾਡੇ ਆਦਰਨੀਯ ਨੇਤਾ ਰਾਹੁਲ ਗਾਂਧੀ ਜੀ ਨੂੰ ਮਿਲ ਰਹੇ ਨੇ, ਤੇ ਜਿਹੜੇ ਲੋਕ ਮਰੇ ਹੋਏ ਘੋਸ਼ਿਤ ਕਰਕੇ ਉਹਨਾਂ ਦੀਆਂ ਵੋਟਾਂ ਕੱਟਤੀਆਂ, ਉਹ ਅੱਜ ਜਿੰਦੇ ਨੇ। ਉਹ ਆਪਣੇ ਹੋਰ ਪ੍ਰੂਫ ਲਿਆ ਕੇ, ਆਧਾਰ ਕਾਰਡ ਵਗੈਰਾ, ਰਾਹੁਲ ਗਾਂਧੀ ਨੂੰ ਮਿਲ ਕੇ ਦੱਸ ਰਹੇ ਨੇ ਵੀ ਸਾਡੇ ਨਾਲ ਐਂ ਧਾਂਦਲੀ ਹੋਈ ਹੈ, ਸਾਡੀਆਂ ਵੋਟਾਂ ਕੱਟੀਆਂ ਗਈਆਂ। ਸੋ ਹੋ ਸਕਦਾ ਜਿਵੇਂ ਕਰਨਾਟਕ ਦੇ ਵਿੱਚ ਹੋਇਆ, ਹੋਰ ਸਾਰੇ ਦੇਸ਼ ਦੇ ਵਿੱਚ ਐਡਾ ਤਗੜਾ ਫਰਾਡ ਹੋਇਆ। ਮੈਂ ਤਾਂ ਇਹਨੂੰ ਦੁਨੀਆ ਦਾ ਸਭ ਤੋਂ ਵੱਡਾ ਤੇ ਘਿਨਾਉਣਾ ਅਪਰਾਧ ਤੇ ਘਪਲਾ ਕਵਾਂਗਾ ਵੀ ਇੱਕ ਲੋਕਾਂ ਦਾ ਜਿਹੜਾ ਅਧਿਕਾਰ ਹੈ ਉਹਦੇ ਨਾਲ ਹੀ ਘਪਲਾ ਕਰਤਾ। ਅਸੀਂ ਪੈਸੇ ਦਾ ਘਪਲਾ ਤਾਂ ਬਹੁਤ ਸੁਣਦੇ ਸੀ ਵੀ ਹਜ਼ਾਰਾਂ ਕਰੋੜ ਦਾ ਘਪਲਾ ਹੋ ਗਿਆ ਜੀ, ਪਰ ਜਿਹੜਾ ਲੋਕਾਂ ਦੇ ਅਧਿਕਾਰ ਹੈ ਵੋਟ ਪਾਉਣ ਦਾ, ਉਹਦੇ ਨਾਲ ਹੀ ਇਹਨਾਂ ਨੇ ਫਰਾਡ ਕਰਤਾ। ਤੇ ਇੱਥੋਂ ਦੇਖੋ ਵੀ ਸਾਡਾ ਇਲੈਕਸ਼ਨ ਕਮਿਸ਼ਨ ਉਹ ਵੀ ਵਿਕਿਆ ਹੋਇਆ ਹੈ ਬੀਜੇਪੀ ਸਰਕਾਰ ਕੋਲੇ, ਉਹਦੇ ਤੇ ਵੀ ਇਲਜ਼ਾਮ ਲੱਗ ਰਹੇ ਨੇ, ਤੇ ਬੀਜੇਪੀ ਸਰਕਾਰ ਜਿਹੜੀ ਜਿੱਤਦੀ ਆਈ ਹੈ ਉਹ ਸਿਰਫ ਇਸ ਫਰਾਡ ਦੇ ਬਲ ਤੇ ਜਿੱਤਦੀ ਆਈ ਹੈ। ਜਿਵੇਂ ਰਾਹੁਲ ਗਾਂਧੀ ਜੀ ਨੇ ਕਿਹਾ ਵੀ अगर आज प्रधानमंत्री की कुर्सी पर नरेंद्र मोदी बैठे हैं तो वोट चोरी करके बैठे हैं।
ਜੋ ਵੀਡੀਓ ਵਾਇਰਲ ਹੋ ਰਹੀ ਹੈ, ਕੀ ਵੀਡੀਓ ਕੀ ਵਾਇਰਲ ਕੀ ਹੈ, ਕਾਂਗਰਸ ਦਾ ਕੀ ਸਟੈਂਡ ਹੈ ਉੱਤੇ?
ਦੇਖੋ, ਮਨੀਸ਼ ਸਿਸੋਦੀਆ ਜੀ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਕਰ ਰਹੇ ਨੇ, ਇੱਕ ਸਿੱਖਿਆ ਮੰਤਰੀ ਹੋਏ, ਐਕਸ ਡਿਪਟੀ ਮਿਨਿਸਟਰ ਹੋਏ, ਤੇ ਉਸ ਤੋਂ ਉੱਤੇ ਡੇਢ 2 ਸਾਲ ਜੇਲ੍ਹ ਕੱਟ ਕੇ ਆਏ ਹੋਏ ਸ਼ਰਾਬ ਘੁਟਾਲੇ ਦੇ ਵਿੱਚ, ਜਿਹੜੇ ਆਪਣੇ ਆਪ ਨੂੰ ਦਿੱਲੀ ਮਾਡਲ ਕਹਿੰਦੇ ਸੀ, ਏਡੇ ਵੱਡਾ ਸ਼ਰਾਬ ਘੁਟਾਲਾ ਤੇ ਮੈਂ ਕਿਤੇ ਵੀ ਨਹੀਂ ਦੇਖਿਆ। ਜਿਹੜਾ ਇਹ ਕਹਿੰਦੇ ਸੀ ਅਸੀਂ ਸਾਰੀ ਕਰਪਸ਼ਨ ਦੂਰ ਕਰ ਦਾਂਗੇ, ਮਾਫੀਆ ਭਜਾ ਦਾਂਗੇ, ਸ਼ਰਾਬ ਮਾਫੀਆ ਭਜਾ ਦਾਂਗੇ, ਆਪ ਹੀ ਮਾਫੀਆ ਨਾਲ ਰਲ ਗਏ, ਆਪ ਹੀ ਸਭ ਤੋਂ ਵੱਡਾ ਮਾਫੀਆ ਬਣ ਗਏ। ਉਹ ਅੱਜ ਪੰਜਾਬ 'ਚ ਆ ਕੇ ਲੋਕਾਂ ਨੂੰ ਸੇਧ ਦੇ ਰਹੇ ਨੇ, ਜਿਹੜੇ ਦਿੱਲੀ ਤੋਂ ਭਜਾਏ ਹੋਏ ਲੋਕ, ਭਗੌੜੇ ਲੋਕ, ਜਿਹੜੇ ਦਿੱਲੀ ਵੜਦੇ ਨਹੀਂ ਇਸੇ ਕਰਕੇ ਹੀ ਕਿਉਂਕਿ ਉੱਥੇ ਇਹਨਾਂ ਨੂੰ ਗ੍ਰਿਫਤਾਰੀ ਦਾ ਡਰ ਹੈ। ਪੰਜਾਬ 'ਚ ਡੇਰੇ ਲਾਈ ਬੈਠੇ ਨੇ, ਪੰਜਾਬ 'ਚ ਸਰਕਾਰੀ ਸਿਕਿਉਰਿਟੀ ਦਾ, ਸਰਕਾਰੀ ਖਰਚੇ ਦਾ ਆਨੰਦ ਮਾਣ ਰਹੇ ਨੇ, ਪੰਜਾਬ ਦੇ ਜਿਹੜਾ ਸਾਡਾ ਉਹਦੇ ਤੇ ਬੋਝ ਬਣੇ ਹੋਏ ਨੇ, ਪੰਜਾਬ ਦੇ ਉਹਦੇ ਤੇ ਆਪਣੇ ਤੇ ਖਰਚੇ ਦੇ ਖਜ਼ਾਨੇ ਤੇ ਬੋਝ ਬਣੇ ਹੋਏ ਹੈ। ਸੋ ਇਸ ਤਰ੍ਹਾਂ ਦੇ ਮਨੀਸ਼ ਸਿਸੋਦੀਆ ਵਰਗੇ ਕਈ ਲੀਡਰ ਨੇ ਜਿਹੜੇ ਇੱਥੇ ਆ ਕੇ ਬੈਠੇ ਹੋਏ ਹੈ। ਉਹ ਦੇਖੋ ਲੋਕਾਂ ਨੂੰ, ਸਾਡੀਆਂ ਬੀਬੀਆਂ ਨੂੰ ਕਹਿ ਰਹੇ ਹੈ, ਸਾਮ ਦਾਮ ਦੰਡ ਭੇਦ, ਚੋਰੀ, ਝੂਠ, ਲੜਾਈ, पैसा, उसके बल पे हम ਇਲੈਕਸ਼ਨ जीतेंगे जीतेंगे। ਔਰ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਜਿਹੜੇ ਪੰਜਾਬ ਦੇ ਮਸੀਹਾ ਬਣਦੇ ਨੇ, ਉਹਦੇ ਨਾਲ ਅਮਨ ਅਰੋੜਾ ਜੀ ਜਿਹੜੇ ਪ੍ਰਧਾਨ ਸਾਹਿਬ ਨੇ, ਉਹ ਅੱਗੇ ਸਟੂਡੈਂਟਸ ਵਾਂਗੂ ਬੈਠੇ ਹੋਏ ਉਹ ਲੈਕਚਰ ਸੁਣ ਰਹੇ ਨੇ ਤੇ ਫਿਰ ਦੰਦੀਆਂ ਕੱਢ ਰਹੇ ਨੇ, ਜਿਵੇਂ ਨਲਾਇਕ ਸਟੂਡੈਂਟ ਨਹੀਂ ਹੁੰਦੇ ਕਲਾਸ 'ਚ ਤੇ ਉਹ ਕੋਈ ਟੀਚਰ ਉਹਨਾਂ ਨੂੰ ਕੁਝ ਸੁਣਾ ਰਿਹਾ ਹੋਏ ਤਾਂ ਦੰਦੀਆਂ ਕੱਢੀ ਜਾਂਦੇ ਆ, ਤੇ ਉਸ ਤਰ੍ਹਾਂ ਉਹ ਦੰਦ ਕੱਢ ਰਹੇ ਆ। ਦੇਖੋ, ਇਹਨਾਂ ਦੀ ਜਿਹੜੀ ਸੋਚ ਹੈ, ਜਿਹੜੀ ਇਨਕਲਾਬੀ ਸੋਚ ਹੈ, ਜਿਹੜੇ ਸਾਡੇ ਅਰੋੜਾ ਸਾਹਿਬ ਨੇ, ਅਮਨ ਅਰੋੜਾ ਜੀ, ਉਹ ਸ਼ਹੀਦ ਊਧਮ ਸਿੰਘ ਦੀ ਧਰਤੀ ਤੋਂ ਆਉਂਦੇ ਨੇ ਤੇ ਉਹ ਵਾਸਤਾ ਪਾਉਂਦੇ ਨੇ ਵੀ ਅਸੀਂ ਸ਼ਹੀਦਾਂ ਦੀ ਜਾਂ ਇਨਕਲਾਬੀਆਂ ਦੀ ਪਾਰਟੀ ਆ। ਸੋ ਇਨਕਲਾਬੀ ਤਾਂ ਇਹ ਨਹੀਂ ਸੀ ਸਿਖਾਉਂਦੇ, ਉਹ ਤਾਂ ਜ਼ੁਲਮ ਦੇ ਖਿਲਾਫ ਲੜਨਾ ਸਿਖਾਉਂਦੇ ਸੀ, ਜ਼ੁਲਮ ਕਰਨਾ ਨਹੀਂ ਸੀ ਸਿਖਾਉਂਦੇ। ਪਰ ਇਹ ਦਿੱਲੀ ਵਾਲਿਆਂ ਤੋਂ ਕੀ ਸਿੱਖ ਰਹੇ ਨੇ, ਭਗੌੜਿਆਂ ਤੋਂ, ਵੀ ਜ਼ੁਲਮ ਕਰਨਾ ਕਿੱਦਾਂ ਹੈ, ਕਿੱਦਾਂ ਚੋਰੀ ਕਰਨੀ ਹੈ, ਕਿੱਦਾਂ ਠੱਗੀ ਦੇ ਨਾਲ ਪੈਸੇ ਦੇ ਬਲ ਤੇ ਜਾਂ ਲੋਕਾਂ ਨੂੰ ਧਮਕਾ ਕੇ ਆਪਾਂ ਇਲੈਕਸ਼ਨ ਲੜਨੀ ਹੈ। ਸੋ ਇਹਦੀ ਕਾਂਗਰਸ ਪਾਰਟੀ ਨਿੰਦਾ ਕਰਦੀ ਹੈ। ਅੱਜ ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਜਿਹੜੀ ਸ਼ਹਿਰੀ ਹੈ, ਉਹ ਡੀਸੀ ਦਫ਼ਤਰ ਤੇ ਐਸਐਸਪੀ ਦਫ਼ਤਰ ਦੇ ਬਾਹਰ ਧਰਨਾ ਲਾ ਰਹੀ ਹੈ ਤੇ ਇਹ ਮਨੀਸ਼ ਸਿਸੋਦੀਆ ਤੇ ਕਾਰਵਾਈ ਕਰਨ ਦੀ ਮੰਗ ਕਰ ਰਹੀ ਹੈ।